ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ ਸਾਰਿਆਂ ਨੂੰ। ਅੱਜ ਦਸ ਤਰੀਕ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ।
ਠੀਕ।
ਤੇ ਘਰੇ ਆਪਣੇ ਗਡਾਊਨ 'ਚ ਆ ਗਏ ਮੁੰਡੇ, ਕਹਿੰਦੇ ਵੀਡੀਓ ਬਣਾਉਣੀ ਹੈ ਚਾਚਾ। ਮੈਂ ਕੋਈ ਗੱਲ ਨਹੀਂ, ਆ ਜਾ ਚਾਚਾ, ਬਣਾ ਦਿੰਦੇ ਹਾਂ ਨਾ। ਸਭ ਤੋਂ ਪਹਿਲਾਂ ਹਾਉਲੈਂਡ ਆ ਗਿਆ ਛੱਤੀ ਤੀਹ।
ਠੀਕ।
ਅਹ ਇਹ ਹੈਗਾ ਜੀ ਦੋ ਹਜ਼ਾਰ ਬਾਈ ਮਾਡਲ ਆ, ਸਾਰਾ ਓਰੀਜਨਲ ਆ, ਚਾਰੇ ਟਾਇਰ ਨਾਲ ਦੇ ਆ, ਤਰਵੰਜਾ ਐਚ ਪੀ ਆ, ਸੁਪਰ ਪਲੱਸ।
ਠੀਕ।
ਬਾਈ ਮਾਡਲ ਆ, ਛੇ ਲੱਖ ਅੱਸੀ ਹਜ਼ਾਰ ਡਿਮਾਂਡ ਆ। ਇਹ ਸੋਨਾਲੀਕਾ ਜੀ ਸੱਤ ਸੌ ਪੰਜਾਹ, ਇਹਦਾ ਬਿਆਨਾ ਆਇਆ ਹੋਇਆ ਜੀ।
ਠੀਕ।
ਠੀਕ ਹੈ ਗੱਲ, ਦੋ ਹਜ਼ਾਰ ਬਾਈ ਮਾਡਲ ਆ, ਚਾਰੇ ਟਾਇਰ ਆ, ਪਿਛਲੇ ਟਾਇਰ ਨਾਲ ਦੇ, ਮੂਹਰਲੇ ਨਵੇਂ ਪਾ ਕੇ ਦਿੱਤੇ ਜੀ। ਆ ਸਾਡਾ ਗੇਅਰ ਆ, ਥ੍ਰੀ ਸਪੀਡ ਆ ਬਾਈ, ਥੋੜਾ ਰੇਤੇ ਨਾਲ ਲਿਬੜਿਆ ਪਿਆ। H D H D M heavy duty Sikandar model ਆ। ਇਹ ਜੇ ਕਲਮ ਲੱਗੀ ਹੋਈ ਟਰੈਕਟਰ ਦੇ ਦੇਣਦਾਰ ਆ ਬਾਈ।
ਠੀਕ।
ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਇਹ ਦੇਵਾਂਗੇ ਯੈਸ ਨੋ ਪੰਜ ਲੱਖ ਸੱਤਰ ਹਜ਼ਾਰ।
ਪੰਜ ਲੱਖ ਸੱਤਰ ਹਜ਼ਾਰ ਦਾ।
ਉਸ ਤੋਂ ਬਾਅਦ ਆ ਗਿਆ ਫਾਰਮ ਸੱਠ ਟੀ ਟਵੰਟੀ ਜੀ, ਸੁਪਰ ਮੈਕਸ ਆ ਜੀ, ਚਾਰੇ ਟਾਇਰ ਨਵੇਂ ਆ, ਫਾਈਬਰ ਛਤਰੀ ਬਾਈ, ਉੱਪਰਲਾ ਛੱਜ ਜਿਹਾ ਚੇਂਜ ਕਰ ਦਾਂਗੇ ਜੇ ਕਰਨਾ, ਕਰ ਦਾਂਗੇ, ਕੋਈ ਚੱਕਰ ਨਹੀਂ ਵੀਰੇ।
ਠੀਕ।
ਡੰਡਾ ਫੱਟੀ ਸਭ ਕੁਝ ਨਾਲ ਆ ਵੀਰੇ। ਟੀ ਟਵੰਟੀ ਬਾਈ, ਝੋਟੇ ਗੇਅਰ ਵਾਲਾ, ਥ੍ਰੀ ਸਪੀਡ ਵੀਹ ਉੱਨੀ ਮਾਡਲ ਆ, ਵੀਹ ਦੀ ਆਰਸੀ ਆ।
ਠੀਕ।
ਟਰੈਕਟਰ ਦੇਵਾਂ ਇੱਕੋ ਰੇਟ, ਜੈਸ ਜਾਂ ਨੋ, ਇਦੋਂ ਰੁਪਈਆ ਨਹੀਂ ਘਟਣਾ ਵੀਰੇ, ਪੰਜ ਲੱਖ ਪੰਦਰਾਂ ਹਜ਼ਾਰ।
ਪੰਜ ਲੱਖ ਪੰਦਰਾਂ ਹਜ਼ਾਰ।
ਹਾਂ, ਉਸ ਤੋਂ ਬਾਅਦ ਆ ਗਿਆ ਤੀਹ ਵਾਲਾ ਸੋਨਾਲੀਕਾ।
ਸੋਨਾਲੀਕਾ।
ਚੌਦਾਂ ਮਾਡਲ ਆ, ਬੈਂਪਰ ਨਵਾਂ ਲਾ ਕੇ ਦੇਵਾਂਗੇ, ਛਤਰੀ ਨਵੀਂ ਲਾ ਕੇ ਦੇਵਾਂਗੇ, ਪਿਛਲੇ ਟਾਇਰ ਚਾਲੀ ਕੁ ਪੈਸੇ ਆ, ਮੂਹਰਲੇ ਸੱਤਰ ਕੁ ਪੈਸੇ ਆ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ ਬਾਈ। ਟਰੈਕਟਰ ਦੇਵਾਂਗੇ ਚੌਦਾਂ ਮਾਡਲ, ਹਰਿਆਣਾ ਨੰਬਰ ਆ, ਇੱਕ ਲੱਖ ਤੇ ਪਚੱਤਰ ਹਜ਼ਾਰ ਦਾ।
ਇੱਕ ਲੱਖ ਪਚੱਤਰ ਹਜ਼ਾਰ।
ਉਸ ਤੋਂ ਬਾਅਦ ਆ ਗਿਆ ਹਾਉਲੈਂਡ, ਇਹ ਕਈ ਵੀਡੀਓ 'ਚ ਆ ਗਿਆ।
ਹਾਉਲੈਂਡ।
ਅਹ ਦੋ ਹਜ਼ਾਰ ਚੌਦਾਂ ਮਾਡਲ ਆ, ਚਾਰੇ ਟਾਇਰ ਨਵੇਂ ਆ, ਕਪੈਸਿਟੀ ਜੈਕ ਲੱਗਿਆ ਹੋਇਆ, ਡਬਲ ਡਿਸਟ੍ਰੀਬਿਊਟਰ ਆ, ਫਾਈਬਰ ਛਤਰੀ ਲੱਗੀ ਆ ਜੀ, ਤੇ ਟਾਇਰਾਂ ਦੇ ਬਿੱਲ ਕਟਵਾ ਕੇ ਦੇ ਦਾਂਗੇ। ਚੌਦਾਂ ਮਾਡਲ, ਚਾਰ ਅੱਸੀ ਡਿਮਾਂਡ ਆ, ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ।
ਚਾਰ ਲੱਖ ਪੈਂਤੀ ਹਜ਼ਾਰ।
ਉਸ ਤੋਂ ਬਾਅਦ ਆ ਗਿਆ ਸੱਠ ਪਚਵੰਜਾ, ਇਹ ਵੀਹ ਮਾਡਲ ਆ ਜੀ, ਇੱਕੀ ਦੀ ਆਰਸੀ ਆ, ਕੋਕਾ ਪੀਸ ਟਰੈਕਟਰ ਆ ਵੀਰੇ, ਸੱਠ ਐਚ ਪੀ ਆ, ਪਾਵਰ ਮੈਕਸ, ਚਾਰੇ ਟਾਇਰ ਨਵੇਂ ਆ, ਬਿੱਲ ਕਟਾ ਕੇ ਦੇ ਦਾਂਗੇ, ਫਾਈਬਰ ਛਤਰੀ ਲੱਗੀ ਹੋਈ ਆ, ਰੁਪਈਏ ਦਾ ਰੁਪਈਆ ਟਰੈਕਟਰ ਆ ਵੀਰੇ। ਇਹ ਟਰੈਕਟਰ ਦੇ ਦਾਂਗੇ ਜੀ ਆਪਾਂ ਛੇ ਲੱਖ ਤੇ ਚਾਲੀ ਹਜ਼ਾਰ ਰੁਪਈਏ।
ਠੀਕ। ਛੇ ਲੱਖ ਚਾਲੀ ਹਜ਼ਾਰ ਦਾ।
ਇੱਧਰ ਆ ਜਾ।
ਸਵਰਾਜ।
ਉਸ ਤੋਂ ਬਾਅਦ ਆ ਗਿਆ ਜੀ ਦੋ ਹਜ਼ਾਰ ਮਾਡਲ ਲੀਲਾ ਸਵਰਾਜ, ਰਾਜਸਥਾਨ ਦਾ ਨੰਬਰ ਆ ਵੀਰੇ, ਡੰਡਾ ਫੱਟੀ ਸਮਾਨ ਸਾਰਾ ਹੀ ਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ, ਗੇਅਰ ਇੰਜਨ ਦਾ ਓਕੇ ਆ ਬਾਈ।
ਠੀਕ।
ਠੀਕ ਆ ਗੱਲ, ਇਹ ਸੱਤ ਸੌ ਪੈਂਤੀ ਦੇ ਰੇਟ 'ਚ ਹੀ ਮਿਲ ਜਾਣਾ ਬਾਈ, ਜਿਹਨੇ ਤੁਸੀਂ ਕਿਸੇ ਨੇ ਲੈਣਾ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਠੀਕ।
ਰਾਜਸਥਾਨ ਦਾ ਨੰਬਰ ਆ, ਦੋ ਹਜ਼ਾਰ ਮਾਡਲ ਆ, ਸਵਾ ਦੋ ਡਿਮਾਂਡ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ, ਜੈਸ ਨੋ ਆ। ਆਹ ਟਰੈਕਟਰ ਆਪਣੇ ਭਰਾ ਨੂੰ ਦਿੱਤਾ ਜੀ ਇਟਲੀ ਦੀਆਂ ਨੂੰ।
ਠੀਕ, ਇੱਕ ਲੱਖ ਪਚਾਸੀ ਹਜ਼ਾਰ। ਇਟਲੀ।
ਇਹ ਫਾਈਬਰ ਛਤਰੀ ਲਾਉਣੀ ਆ, ਟਾਇਰ ਦੇ ਮੂਹਰੇ ਨਵੇਂ ਪਾਤੇ ਬਾਈ ਵਾਸਤੇ। ਸੱਠ ਦੋ ਹਜ਼ਾਰ ਛੇ ਮਾਡਲ ਆ, ਮੂਹਰਲੇ ਟਾਇਰ ਨਵੇਂ ਪਾਤੇ, ਸਰਵਿਸ ਕਰਤੀ, ਪਿਛਲੇ ਟਾਇਰ ਅੱਧੇ ਆ, ਡੰਡਾ ਪੱਟੀ ਸਭ ਕੁਛ ਨਾਲ ਆ ਵੀਰੇ।
ਸੱਠ ਫਾਰਮ।
ਛਤਰੀ ਨਵੀਂ ਲਵਾਤੀ ਸੀ ਆਪਾਂ ਜਦੋਂ ਲਿਆਂਦਾ ਸੀ। ਚਲਾ ਕੇ ਬਾਹ ਕੇ ਲੈ ਕੇ ਜਾਇਓ ਜੀ, ਆਪਦੀ ਤਸੱਲੀ ਕਰ ਲਿਓ। ਪੰਜਾਬ ਨੰਬਰ ਆ, ਦੋ ਹਜ਼ਾਰ ਛੇ ਛੇ ਦੋ ਹਜ਼ਾਰ ਛੇ ਮਾਡਲ ਆ, ਉੱਚੇ ਪਲਾਈਟ ਪਲੇਟਫਾਰਮ ਵਾਲਾ ਜੀ, ਤੇ ਦੋ ਪੰਦਰਾਂ ਡਿਮਾਂਡ ਆ, ਟਰੈਕਟਰ ਦੇਵਾਂ ਇੱਕੋ ਰੇਟ ਇੱਕ ਲੱਖ ਅੱਸੀ ਹਜ਼ਾਰ। ਸਾਡੇ ਭਤੀਜ ਦਾ ਚੈਨਲ ਫੋਲੋ ਕਰਕੇ ਆ ਜਿਓ, ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਈਆ, ਪੰਜ ਹਜ਼ਾਰ ਛੱਡ ਦੇਣਾ।
ਠੀਕ। ਠੀਕ।
ਉਸ ਤੋਂ ਬਾਅਦ ਆ ਗਿਆ ਸੋਨਾਲੀਕਾ ਸੱਤ ਸੌ ਪੰਤਾਲੀ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ।
ਸੋਨਾਲੀਕਾ ਸੱਤ ਸੌ ਪੰਤਾਲੀ।
ਪੰਜਾਬ ਨੰਬਰ, ਫਸਟ ਕੁਆਲਿਟੀ ਟਰੈਕਟਰ ਹੈ, ਸੱਤ ਸੌ ਪੰਤਾਲੀ, ਕੋਕਾ ਪੀਸ ਹੀ ਹੈ ਟਰੈਕਟਰ ਵੀਰੇ, ਕਿਤੋਂ ਰੰਗ ਪੇਂਟ ਹੋਇਆ ਹੋਇਆ ਨਾ ਆਪਾਂ ਦੇਣਦਾਰ ਆ।
ਠੀਕ।
ਕਿਤੇ ਸ਼ੌਂਕੀ ਬੰਦੇ ਨੇ ਇਹ ਚੇਨ ਬ੍ਰੇਕਾਂ ਕਰਾਇਆ ਹੋਇਆ ਤੇ ਗੇਅਰ ਇੰਜ ਦਾ ਓਕੇ ਆ। ਪੰਜਾਬ ਨੰਬਰ ਆ, ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਪੈਂਤੀ ਹਜ਼ਾਰ ਡਿਮਾਂਡ ਆ। ਇਹਦਾ ਇੱਕੋ ਹੀ ਰੇਟ ਬੋਲਾਂਗੇ, ਯੈਸ ਜਾਂ ਨੋ।
ਕਿੰਨਾ?
ਦੋ ਲੱਖ ਰੁਪਇਆ, ਪੂਰਾ ਦੋ ਲੱਖ ਦਾ ਟਰੈਕਟਰ ਦੇਵਾਂਗੇ ਬਾਈ।
ਦੋ ਲੱਖ ਰੁਪਏ ਦਾ।
ਆਪਣਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, ਦੂਜਾ ਨੰਬਰ ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ।
ਪੰਤਾਲੀ।
ਦੋਨਾਂ ਤੇ WhatsApp ਚੱਲਦਾ ਵੀਰੇ, ਦੋਨਾਂ ਤੇ ਕਾਲਿੰਗ, ਠੀਕ ਹੈ।
ਠੀਕ।
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ ਜੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।